ਗੱਭਰੂ ਦੇ ਚਿਹਰੇ ਉੱਤੇ ਨੂਰ ਦੱਸਦਾ ਹਨਾ। ਉਹਦੇ ਇਹਨਾਂ ਦੇ ਤਾਇਆ ਜੀ ਦੀ ਬੇਟੀ, ਇਹਦੀ ਭੈਣ ਹਨਾ, ਤਾਂ ਉਹਦੇ ਮੈਨੂੰ ਦੱਸਦਾ ਰਿਹਾ ਮੈਂ ਵੀ ਇਹ ਗਾਣਾ ਕਿੱਦਾਂ ਲਿਖਿਆ। ਤਾਂ ਆਪਦੀ ਭੈਣ ਕੋਲੇ ਗਿਆ ਇਹ, ਤਾਂ ਉਹ ਇਹਦਾ ਵਿਆਹ ਰੱਖਿਆ ਹੋਇਆ ਸੀਗਾ, ਹਾਂ। ਤਾਂ ਉਹ ਕਹਿੰਦੀ ਵੀ ਗੱਗੂ ਤੂੰ ਸੋਹਣਾ ਹੁੰਦਾ ਜਾਂਦਾ ਹਨਾ। ਤਾਂ ਕਹਿੰਦਾ ਬਾਹਰ ਏਸੀ 'ਚ ਰਹੀਦਾ ਹੁਣ ਤਾਂ, ਹਜੇ ਤਾਂ ਮੈਂ ਹੋਰ ਸੋਹਣਾ ਹੋ ਜਾਣਾ। ਤੇ ਉਦੋਂ ਕਹਿੰਦਾ ਮੈਂ ਸ਼ੀਸ਼ੇ ਮੂਹਰੇ ਖੜ ਕੇ ਤੇ ਐਂ ਵੇਖਿਆ, ਕਹਿੰਦਾ ਝਲਕਾਰਾ ਪਿਆ, ਕਹਿੰਦਾ ਯਾਰ ਮੈਨੂੰ ਉਦੇ। ਤੇ ਉਦੇ ਕਹਿੰਦਾ ਮੈਂ ਫਿਰ ਉਦੇ ਗਾਣਾ ਲਿਖਿਆ। ਯਾਨੀ ਉਹਨੂੰ ਮਹਿਸੂਸ ਹੋਇਆ ਵੀ ਬਹੁਤ ਸੋਹਣਾ ਲੱਗਿਆ ਕੁਦਰਤੀ ਆਪਦਾ ਆਪ ਜਾਂ ਕਿਵੇਂ। ਤਾਂ ਇੱਕ ਕੁਦਰਤੀ ਸੀ ਵੀ ਬਾਵਾ ਜੀ ਪੱਗ ਬੰਨ੍ਹੀ ਉਹਨੇ ਅਖੀਰਲੇ ਦਿਨਾਂ 'ਚ ਬਾਈ ਬਹੁਤ, ਜਾਣੀ ਕਿ ਨਾ ਉਹ ਸਾਦਾ ਰੰਗੀ ਜਿਹੀ ਪੱਗ ਆ, ਉਹ ਬਹੁਤ ਬੰਨ੍ਹੀ ਉਹਨੇ ਅਖੀਰਲੇ ਦਿਨਾਂ 'ਚ। ਤੇ ਉਹ ਪੱਗ ਜਿਹੀ 'ਚ ਉਹ ਇੰਨਾ ਜੱਚਦਾ ਸੀ ਵੀ ਜਿਵੇਂ ਇੱਕ ਆਪਾਂ ਆਮ ਪੁਰਾਣੇ ਬਜ਼ੁਰਗ ਕਹਿੰਦੇ ਵੀ ਉਹਨੂੰ ਕਾਲ ਚੱਕੀ ਫਿਰਦਾ ਸੀ ਹਨਾ। ਤਾਂ ਉਹ ਆਏਂ ਉਹਨਾਂ ਦਿਨਾਂ 'ਚ ਆ ਕੇ ਫਿਰ ਉਹ ਭਰ ਗਿਆ ਡੀਲ ਡੌਲ ਪੱਖ ਤੋਂ, ਜਦੋਂ ਸੱਚੀਂ ਉਹਦੇ ਪਿੱਛੇ ਖੜ੍ਹਾ ਬੰਦਾ ਨਹੀਂ ਦੀਂਹਦਾ ਸੀਗਾ।
ਬਿਲਕੁਲ, ਬਹੁਤ ਚੌੜਾ ਹੋ ਗਿਆ ਸੀ।
ਐਡਾ ਜਿਵੇਂ ਪੁਰਾਣੇ ਬਜ਼ੁਰਗਾਂ ਦੀਆਂ ਅਸੀਂ ਗੱਲਾਂ ਸੁਣਦੇ ਹਾਂ, ਉਹ ਐਡਾ ਜਵਾਨ ਹੋ ਗਿਆ ਸੀ।